ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਵੱਜ ਗਏ ਨੇ ਜੀ ਸ਼ਾਮ ਦੇ 4 ਵਜੇ ਦਾ ਟਾਈਮ ਹੈ। ਮੈਂ ਲੱਗੀ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਕਿਉਂਕਿ ਸਾਨੂੰ ਤੁਹਾਡੇ ਸਪੋਰਟ ਦੀ ਜ਼ਰੂਰਤ ਹੈ। ਵੀਡੀਓ ਚੰਗੀ ਲੱਗੇ ਜੀ ਲਾਈਕ ਕਮੈਂਟ ਸ਼ੇਅਰ ਕਰਕੇ ਵੀ ਜ਼ਰੂਰ ਦੱਸਿਓ। ਬਾਕੀ ਜੀ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਕਿਉਂਕਿ ਅੱਜ ਜਿਹੜੀ ਵੀਡੀਓ ਬਹੁਤ ਵਧੀਆ, ਬਹੁਤ ਵਧੀਆ ਆਪਾਂ ਜਿਹੜੀ ਟੌਪਿਕ ਤੇ ਗੱਲ ਕਰਨੀ ਆ, ਕਿਉਂਕਿ ਮੈਨੂੰ ਲੱਗਿਆ ਕਿ ਆਪਾਂ ਨੂੰ ਇਸ ਬਾਰੇ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਇਹ ਜਿਹੜਾ ਇਹ ਮੋੜ ਹੁੰਦਾ, ਇਹ ਦੌਰ ਹੁੰਦਾ, ਹਰ ਇੱਕ ਦੀ ਜ਼ਿੰਦਗੀ ਵਿੱਚ ਆਇਆ ਹੁੰਦਾ ਜਾਂ ਇਸ ਟਾਈਮ ਵੀ ਕਈਆਂ ਦੀ ਜ਼ਿੰਦਗੀ ਚੱਲ ਰਿਹਾ ਹੋਣਾ, ਜਾਂ ਅਤੇ ਕਈਆਂ ਨੇ ਇਹ ਚੀਜ਼ ਜ਼ਿਆਦਾ ਫੇਸ ਕਰੀ ਹੁੰਦੀ ਹੈ, ਕਈਆਂ ਨੇ ਘੱਟ ਫੇਸ ਕਰੀ ਹੁੰਦੀ ਆ, ਪਰ ਬਰਦਾਸ਼ਤ ਹਰ ਇੱਕ ਕਰਦਾ, ਹਰ ਇੱਕ ਨੇ ਆਪਦੀ ਜ਼ਿੰਦਗੀ 'ਚ ਇਹ ਚੀਜ਼ਾਂ ਦੇਖੀਆਂ ਹੁੰਦੀਆਂ। ਅਗਰ ਮੈਂ ਕਹਾਂ ਕਿ ਮੈਂ ਇਕੱਲੀ ਹਾਂ ਜਾਂ ਅਸੀਂ ਇਕੱਲੇ ਹਾਂ, ਨਹੀਂ ਜੀ, ਹਰ ਇੱਕ ਹੀ ਹੁੰਦਾ, ਕਿਉਂਕਿ ਮਾੜਾ ਚੰਗਾ ਟਾਈਮ ਹਰ ਇੱਕ ਦੀ ਜ਼ਿੰਦਗੀ 'ਚ ਆਇਆ ਹੁੰਦਾ, ਕਿਸੇ ਦੀ ਜ਼ਿੰਦਗੀ 'ਚ ਥੋੜ੍ਹਾ ਆਇਆ ਹੁੰਦਾ, ਕਿਸੇ ਦੀ ਜ਼ਿੰਦਗੀ ਜ਼ਿਆਦਾ ਆਇਆ ਹੁੰਦਾ। ਸੋ ਇਸੇ ਕਰਕੇ ਜੀ ਮੈਨੂੰ ਲੱਗਿਆ ਵੀ ਇਸ ਗੱਲ ਦਾ ਟੌਪਿਕ ਬਾਰੇ ਆਪਾਂ ਨੂੰ ਜਿਹੜੀ ਗੱਲ ਕਰਨੀ ਚਾਹੀਦੀ ਆ। ਅਤੇ ਟੌਪਿਕ ਤੁਹਾਨੂੰ ਪਤਾ ਹੀ ਹੈ, ਥੰਬਨੇਲ ਦੇਖ ਕੇ ਤੁਹਾਨੂੰ ਪਤਾ ਚੱਲ ਹੀ ਗਿਆ ਹੋਣਾ ਕਿ ਮੈਂ ਕਿਸ ਬਾਰੇ ਗੱਲ ਕਰ ਰਹੀ ਹਾਂ। ਗੱਲ ਹੈ ਜੀ ਕਿ ਜਦੋਂ ਆਪਾਂ ਜ਼ਿੰਦਗੀ ਦੇ ਵਿੱਚ ਵੀ ਆਪਾਂ ਪਰਵਾਹ ਕਰਦੇ ਹਾਂ ਲੋਕਾਂ ਦੀ, ਲੋਕ ਜਦੋਂ ਕੁਛ ਬੋਲਦੇ ਨੇ, ਆਪਾਂ ਨੂੰ ਕਿੰਨਾ ਕੁ ਪਰਵਾਹ ਕਰਨੀ ਚਾਹੀਦੀ ਹੈ, ਕਿੰਨੀ ਨਹੀਂ ਕਰਨੀ ਚਾਹੀਦੀ, ਕਿਸ ਗੱਲ ਵੱਲ ਆਪਣਾ ਧਿਆਨ ਜ਼ਿਆਦਾ ਹੋਣਾ ਚਾਹੀਦਾ, ਕਿਸ ਗੱਲ ਵੱਲ ਆਪਣਾ ਧਿਆਨ ਜਿਹੜਾ ਘੱਟ ਹੋਣਾ ਚਾਹੀਦਾ, ਅਤੇ ਉਸ ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ ਜੀ। ਦੇਖੋ ਜੀ, ਜਿਹੜਾ ਮੇਰਾ ਆਪ ਦਾ ਮੰਨਣਾ, ਜੋ ਮੈਂ ਆਪਦੀ ਜ਼ਿੰਦਗੀ ਸਿੱਖਿਆ ਜਾਂ ਮੇਰੇ ਦਾਦਾ ਜੀ ਨੇ ਮੈਨੂੰ ਸਿਖਾਇਆ, ਤਾਂ ਉਹ ਹਮੇਸ਼ਾ ਇੱਕ ਚੀਜ਼ ਮੈਨੂੰ ਕਹਿੰਦੇ ਹੁੰਦੇ ਸੀ ਕਿ ਪਰਵਾਹ ਕਰਨੀ ਹੈ ਤਾਂ ਹਮੇਸ਼ਾ ਆਪਣੇ ਪਰਿਵਾਰ ਦੀ ਕਰੋ, ਕਿਉਂਕਿ ਪਰਿਵਾਰ ਸਾਡੇ ਸੁੱਖ ਦੁੱਖ ਨਾਲ ਜਿਹੜਾ ਲੈਣਾ ਦੇਣਾ ਹੁੰਦਾ ਆਪਣੇ ਪਰਿਵਾਰ ਦਾ ਹੁੰਦਾ। ਆਪਾਂ ਖੁਸ਼ ਹਾਂ ਤਾਂ ਆਪਣੀ ਖੁਸ਼ੀ 'ਚ ਵੀ ਸੱਚੀ ਦਿਲੋਂ ਜਿਹੜੇ ਖੁਸ਼ ਹੁੰਦੇ ਨੇ ਉਹ ਆਪਣਾ ਪਰਿਵਾਰ ਹੁੰਦਾ। ਅਗਰ ਆਪਾਂ ਦੁਖੀ ਹਾਂ, ਅਗਰ ਆਪਾਂ ਕੋਈ ਦੁੱਖ ਆਪਾਂ ਨੂੰ, ਤਾਂ ਸੱਚੇ ਦਿਲੋਂ ਅਗਰ ਦੁਖੀ ਵੀ ਕੋਈ ਹੁੰਦੇ ਆ ਜਾਂ ਦੁੱਖ ਨੂੰ ਮਹਿਸੂਸ ਅਗਰ ਕਰਦੇ ਆ ਤਾਂ ਉਹ ਵੀ ਆਪਣਾ ਪਰਿਵਾਰ ਹੀ ਹੁੰਦਾ। ਜੇ ਆਪਾਂ ਕੁਆਰੇ ਹਾਂ ਜੀ ਤਾਂ ਆਪਣੇ ਮਾਂ ਬਾਪ ਹੋ ਗਏ, ਵਿਆਹੇ ਵਰੇ ਹਾਂ ਤਾਂ ਆਪਣੇ ਘਰ ਵਾਲਾ ਜਾਂ ਘਰ ਵਾਲੀ ਅਤੇ ਆਪਣੇ ਬੱਚੇ ਹੋ ਗਏ। ਇਹਨਾਂ ਲੋਕਾਂ ਦੀ ਆਪਾਂ ਨੂੰ ਪਰਵਾਹ ਕਰਨੀ ਚਾਹੀਦੀ ਹੈ। ਇਹਨਾਂ ਲੋਕਾਂ ਦਾ ਆਪਣੇ ਬਾਰੇ ਕੀ ਸੋਚਣਾ ਜਾਂ ਇਹਨਾਂ ਦਾ ਆਪਾਂ ਨੂੰ ਕੀ ਕਹਿਣਾ ਜਾਂ ਕੀ ਰਾਏ ਦੇਣਾ, ਉਹ ਮੈਟਰ ਕਰਦਾ। ਲੋਕਾਂ ਦਾ ਆਪਾਂ ਨੂੰ ਮੈਟਰ ਜ਼ਿਆਦਾ ਨਹੀਂ ਕਰਨਾ ਚਾਹੀਦਾ। ਇਹ ਪਰਵਾਹ ਨਹੀਂ ਕਰਨੀ ਚਾਹੀਦੀ ਕਿ ਲੋਕ ਕੀ ਕਹਿ ਰਹੇ ਆ, ਕੀ ਕਹਿਣਗੇ। ਕਈ ਵਾਰੀ ਕੀ ਹੁੰਦਾ ਜੀ, ਜਿਹੜਾ ਇਹ ਕੰਮ ਕਿ ਜਿਹੜਾ ਅੱਜ ਇਹ ਵੀਡੀਓ ਬਣਾਉਣ ਦਾ ਕਾਰਨ ਕੀ ਹੈ, ਕਈ ਵਾਰੀ ਕੀ ਹੁੰਦਾ ਕਿ ਬਹੁਤ ਸਾਰੇ ਲੋਕ ਇੱਦਾਂ ਦੇ ਨੇ ਜਿਹੜੇ ਕੰਮ ਕਰਨਾ ਚਾਹੁੰਦੇ ਨੇ। ਕੁਛ ਕੰਮ ਇਹੋ ਜਿਹੇ ਹੁੰਦੇ ਨੇ ਜਿਹੜੇ ਛੋਟੇ ਲੈਵਲ ਦੇ ਹੁੰਦੇ ਨੇ, ਲੇਕਿਨ ਉਹ ਉਸ ਕੰਮ 'ਚ ਹੁਨਰ ਆਪਾਂ ਨੂੰ ਹੁੰਦਾ, ਆਪਾਂ ਨੂੰ ਐਕਸਪੀਰੀਅੰਸ ਵੀ ਹੁੰਦਾ, ਆਪਾਂ ਵੀ ਕਰ ਸਕਦੇ ਹਾਂ, ਆਪਾਂ ਨੂੰ ਵਿਸ਼ਵਾਸ ਵੀ ਹੁੰਦਾ, ਅਤੇ ਪਰ ਆਪਾਂ ਸਿਰਫ ਮਤਲਬ ਕਿ ਆਪਾਂ ਕਹਿੰਦੇ ਨਾ ਵੀ ਪਿੱਛੇ ਹਟ ਜਾਂਦੇ ਹਾਂ ਜਾਂ ਆਪਾਂ ਉਸ ਕੰਮ ਨੂੰ ਨਹੀਂ ਕਰਦੇ, ਤਾਂ ਉਹਦੀ ਵਜ੍ਹਾ ਹੁੰਦੀ ਹੈ ਕਿ ਲੋਕ ਕੀ ਕਹਿਣਗੇ, ਲੋਕ ਕੀ ਸੋਚਣਗੇ, ਸਾਡੇ ਬਾਰੇ ਕੀ ਸੋਚ ਬਣਾਉਣਗੇ ਜਾਂ ਮੇਰੇ ਪਰਿਵਾਰ ਨੂੰ ਕੀ ਕਹਿਣਗੇ ਜਾਂ ਮੈਨੂੰ ਕੀ ਕਹਿਣਗੇ, ਐਸਾ ਜੋ ਵੀ ਹੈ, ਜਾਂ ਪਿੱਠ ਪਿੱਛੇ ਕੀ ਗੱਲ ਕਰਨਗੇ ਜਾਂ ਮੂੰਹ 'ਤੇ ਕੀ ਕਹਿਣਗੇ। ਤਾਂ ਮੇਰੇ ਖਿਆਲ ਦੇ ਵਿੱਚ ਆਪਾਂ ਨੂੰ ਇਹਨਾਂ ਲੋਕਾਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਇਹ ਕੁਛ ਕੁ ਲੋਕ ਹੀ ਹੁੰਦੇ ਆ, ਸਾਰੀ ਦੁਨੀਆ ਗਲਤ ਨਹੀਂ ਹੁੰਦੀ, ਸਾਰੀ ਦੁਨੀਆ ਮਾੜੀ ਨਹੀਂ ਹੁੰਦੀ।
ਅਤੇ ਜੇ ਕੁਛ ਕਿਹੜੇ ਲੋਕ ਹੁੰਦੇ ਆ ਜੀ, ਜੇ ਇਹਨਾਂ ਦੀ ਆਪਾਂ ਪਰਵਾਹ ਕਰਦੇ ਰਹਾਂਗੇ, ਆਪਾਂ ਨੂੰ ਇੱਕ ਚੀਜ਼ ਨਾ ਹਮੇਸ਼ਾ ਯਾਦ ਰੱਖਣੀ ਚਾਹੀਦੀ, ਆਪਾਂ ਰੋਟੀ ਖਾਂਦੇ ਹਾਂ, ਆਪਣੀ ਥਾਲੀ ਦੇ ਵਿੱਚ ਜਿਹੜੀ ਰੋਟੀ ਆਪਾਂ ਬਣ ਕੇ ਪੱਕ ਕੇ ਆਉਂਦੀ ਆ, ਤਾਂ ਉਹ ਜਿਹੜੀ ਹੁੰਦੀ ਆਪਣੀ ਆਪਦੀ ਕਿਰਤ ਨਾਲ, ਆਪਣੀ ਆਪਦੀ ਮਿਹਨਤ ਨਾਲ ਹੁੰਦੀ ਆ। ਲੋਕਾਂ ਆਪਾਂ ਨੂੰ ਥਾਲੀ 'ਚ ਰੋਟੀ ਨਹੀਂ ਪਰੋਸਣ ਆਉਂਦੇ, ਲੋਕ ਆਪਾਂ ਨੂੰ ਕਰਕੇ ਦੇਣ ਨਹੀਂ ਆਉਂਦੇ, ਤਾਂ ਫਿਰ ਆਪਾਂ ਨੂੰ ਲੋਕਾਂ ਦਾ ਓਪੀਨੀਅਨ ਇੰਨਾ ਮੈਟਰ ਕਿਉਂ ਕਰਦਾ? ਮੈਟਰ ਕਰਨਾ ਚਾਹੀਦਾ ਤਾਂ ਆਪਾਂ ਨੂੰ ਸਿਰਫ ਔਰ ਸਿਰਫ ਆਪਣੇ ਪਰਿਵਾਰ ਦੀ ਰਜਾਮੰਦੀ, ਆਪਣੇ ਪਰਿਵਾਰ ਦਾ ਕਹਿਣਾ ਵੀ ਆਪਣਾ ਪਰਿਵਾਰ ਕੀ ਸੋਚਦਾ ਆਪਣੇ ਬਾਰੇ ਜਾਂ ਉਹਨਾਂ ਦੀ ਕੀ ਰਾਏ ਆ ਜਾਂ ਉਹ ਕੀ ਕਹਿ ਰਹੇ ਨੇ। ਸੋ ਉਹਨਾਂ ਨੇ ਹਮੇਸ਼ਾ ਆਪਾਂ ਨੂੰ ਰਾਏ ਕਰਨੀ ਚਾਹੀਦੀ ਆ, ਆਪਾਂ ਨੂੰ ਇੱਧਰ ਉੱਧਰ ਦਾ ਧਿਆਨ ਨਹੀਂ ਦੇਣਾ ਚਾਹੀਦਾ। ਜੇ ਆਪਾਂ ਇੱਧਰ ਉੱਧਰ ਦਾ ਧਿਆਨ ਰੱਖਾਂਗੇ ਕਿ ਮੈਂ ਅਗਰ ਅੱਛਾ ਇਹ ਕਰੂੰਗਾ ਤਾਂ ਲੋਕ ਕੀ ਕਹਿਣਗੇ। ਕੰਮ ਕੋਈ ਵੀ ਦੇਖੋ ਜੀ, ਕੋਈ ਵੀ ਹੋਵੇ, ਛੋਟਾ ਜਾਂ ਵੱਡਾ ਜਿਹੜਾ ਹੁੰਦਾ ਕੰਮ, ਕੋਈ ਇਹ ਹੋ ਸਕਦਾ ਵੀ ਛੋਟੇ ਲੈਵਲ ਦਾ ਬਿਜ਼ਨਸ ਹੋ ਸਕਦਾ, ਕੋਈ ਵੱਡੇ ਲੈਵਲ ਦਾ ਬਿਜ਼ਨਸ ਹੋ ਸਕਦਾ, ਪਰ ਅਗਰ ਆਪਾਂ ਕਹੀਏ ਕੰਮ ਛੋਟਾ ਤਾਂ ਕੰਮ ਮਾੜਾ ਜਾਂ ਉਹਦੇ 'ਚ ਮੇਰੀ ਬਦਨਾਮੀ ਹੋਊਗੀ, ਜਾਂ ਆਪਾਂ ਕਹਿ ਦਈਏ ਵੀ ਉਹਦੇ ਵਿੱਚ ਮੇਰਾ ਮਜ਼ਾਕ ਲੋਕ ਉਡਾਉਣਗੇ ਵੀ ਅੱਛਾ ਇਹ, ਜਿਵੇਂ ਹੁਣ ਮੰਨ ਲਓ ਉਦਾਹਰਨ ਦੇ ਤੌਰ 'ਤੇ ਅਗਰ ਆਪਾਂ ਗੱਲ ਕਰੀਏ, ਜਿਹੜਾ ਖਾਣੇ ਦਾ ਕੰਮ ਹੈ ਜੀ, ਉਹ ਜਿਹੜਾ ਹੈਗਾ, ਜੇ ਆਪਾਂ ਅੱਜ ਦੇ ਪੰਜਾਬ ਦੀ ਗੱਲ ਕਰੀਏ, ਪੰਜਾਬੀਆਂ ਦੀ, ਜੇ ਕੋਈ ਜੱਟ ਮੇਰੇ ਖਿਆਲ ਦੇ ਵਿੱਚ ਕੋਈ ਖਾਣੇ ਦਾ ਕੰਮ ਕਰਨ ਲੱਗ ਜਾਏ ਤਾਂ ਉਸਦਾ ਬਹੁਤ ਮਜ਼ਾਕ ਬਣਦਾ ਕਿ ਅੱਛਾ ਇਹ ਜੱਟ ਹੋ ਕੇ ਇਹ ਕੰਮ ਕਰਦੇ ਆ ਇੱਦਾਂ ਦਾ। ਅਤੇ ਜੇ ਆਪਾਂ ਇਹਨਾਂ ਲੋਕਾਂ ਦੀ ਪਰਵਾਹ ਕਰਦੇ ਰਹੇ ਤਾਂ ਆਪਾਂ ਉੱਥੇ ਦੇ ਉੱਥੇ ਹੀ ਖੜ੍ਹੇ ਰਹਾਂਗੇ, ਆਪਾਂ ਕਦੇ ਵੀ ਕਾਮਯਾਬ ਨਹੀਂ ਹੋ ਪਾਵਾਂਗੇ, ਆਪਾਂ ਕਦੇ ਅੱਗੇ ਨਹੀਂ ਵਧ ਪਾਵਾਂਗੇ। ਜਾਂ ਕਈ ਲੋਕ ਤਾਂ ਇੱਦਾਂ ਦੇ ਵੀ ਹੁੰਦੇ ਆ ਜੀ, ਆਪਾਂ ਆਸ ਪਾਸੇ ਦੇਖਦੇ ਵੀ ਹੋਵਾਂਗੇ, ਸ਼ਾਇਦ ਤੁਹਾਡੇ ਵਿੱਚ ਕਈਆਂ ਨਾਲ ਇਹ ਚੀਜ਼ ਹੋਈ ਵੀ ਹੋ ਕਿ ਕਈ ਸ਼ਰਮ ਦੇ ਕਰਕੇ ਆਪਾਂ ਕੰਮ ਉਹ ਸ਼ੁਰੂ ਹੀ ਨਹੀਂ ਕਰਦੇ ਜਿਹਦੇ 'ਚ ਆਪਾਂ ਹੁਨਰ ਹੁੰਦਾ ਆਪਣਾ, ਆਪਾਂ ਕਰ ਸਕਦੇ ਹਾਂ, ਆਪਣੇ ਨੂੰ ਹੌਸਲਾ ਹੁੰਦਾ, ਵਿਸ਼ਵਾਸ ਹੁੰਦਾ, ਲੇਕਿਨ ਸਿਰਫ ਇੱਕ ਲੋਕਾਂ ਦੀ ਸੋਚ ਕਰਕੇ ਆਪਾਂ ਨਹੀਂ ਕਰ ਸਕਦੇ, ਛੱਡ ਦਿੰਦੇ ਹਾਂ ਆਪਾਂ ਉਸ ਕੰਮ ਨੂੰ। ਅਤੇ ਮੇਰੇ ਖਿਆਲ 'ਚ ਨਹੀਂ ਕਰਨਾ ਚਾਹੀਦਾ, ਕਿਉਂਕਿ ਲੋਕਾਂ ਦੀ ਸੋਚ ਵੱਡੀ ਸੋਚ ਹੀ ਹੋ ਸਕਦੀ ਹੈ, ਕੰਮ ਛੋਟਾ ਵੱਡਾ ਕਦੇ ਨਹੀਂ ਹੁੰਦਾ। ਕੋਈ ਵੀ ਕੰਮ ਜਿਹੜਾ ਹੈਗਾ, ਕੋਈ ਵੀ ਕੰਮ ਚਾਹੇ ਜ਼ਿੰਦਗੀ ਵਿੱਚ, ਚਾਹੇ ਕੋਈ ਛੋਟੇ ਕੋਈ ਲੇਬਰ ਦਾ ਕੰਮ ਹੈ, ਚਾਹੇ ਕੋਈ ਤੁਸੀਂ ਛੋਟਾ ਜਿਹਾ ਬਿਜ਼ਨਸ ਖੋਲ੍ਹਦੇ ਹੋ, ਚਾਹੇ ਕੋਈ ਦੁਕਾਨ ਖੋਲ੍ਹਦੇ ਹੋ, ਚਾਹੇ ਕੋਈ ਪਰਚੂਨ ਦੀ, ਚਾਹੇ ਮਨਿਆਰੀ, ਜੋ ਵੀ ਕੰਮ ਤੁਸੀਂ ਕਰਦੇ ਹੋ, ਕੋਈ ਵੀ ਕੰਮ ਕਦੇ ਵੀ ਛੋਟਾ ਨਹੀਂ ਹੁੰਦਾ। ਕੋਈ ਵੀ ਕੰਮ ਕਦੇ ਕੰਮ ਕਰਨਾ ਮਹਿਸੂਸ, ਸ਼ਰਮ ਜਿਹੜੀ ਮਹਿਸੂਸ ਨਹੀਂ ਕਰਨੀ ਚਾਹੀਦੀ। ਅਤੇ ਬਾਕੀ ਜਿਹੜਾ ਕੰਮ ਇੱਕ ਹੈਗੀ ਆ ਗੱਲ ਲੋਕਾਂ ਦੀ, ਤਾਂ ਇੱਕ ਗੱਲ ਯਾਦ ਰੱਖਿਓ ਹਮੇਸ਼ਾ ਜ਼ਿੰਦਗੀ ਦੇ ਵਿੱਚ, ਜਿਹੜਾ ਹੀਰਾ ਹੁੰਦਾ, ਜਦੋਂ ਖਾਨ ਦੇ ਵਿੱਚੋਂ ਹੀਰਾ ਨਿਕਲਦਾ, ਦੇਖੋ ਉਹ ਪਹਿਲਾਂ ਉਹਦੀ ਉਨੀ ਕੀਮਤ ਨਹੀਂ ਹੁੰਦੀ, ਉਹਦੀ ਅਸਲੀ ਕੀਮਤ ਆਉਣ ਲਈ ਉਹਨੂੰ ਪਤਾ ਨਹੀਂ ਕਿੰਨੀਆਂ ਕੁ ਭੱਠੀਆਂ 'ਚ ਤਪਾਇਆ ਜਾਂਦਾ, ਕਿੰਨਾ ਕੁ ਉਹਨੂੰ ਤਰਾਸ਼ਿਆ ਜਾਂਦਾ, ਫਿਰ ਉਹਦੀ ਜਿਹੜੀ ਕੀਮਤ ਆ ਕਰੋੜਾਂ ਵਿੱਚ ਪੈਂਦੀ ਹੈ। ਸੋ ਜਦੋਂ ਤੁਸੀਂ ਜ਼ਿੰਦਗੀ ਦੇ ਵਿੱਚ ਜੇ ਕੋਈ ਸੰਘਰਸ਼ ਕਰਦੇ ਹੋ, ਕੋਈ ਬਿਜ਼ਨਸ ਕਰਦੇ ਹੋ, ਕੋਈ ਲੜਾਈ ਲੜਦੇ ਹੋ, ਕੋਈ ਜੰਗ ਲੜਦੇ ਹੋ, ਕੋਈ ਵੀ ਹੋ ਗਿਆ, ਤਾਂ ਫਿਰ ਤੁਸੀਂ ਉਹ ਮੈਟਰ ਨਹੀਂ ਕਰਦਾ ਕਿ ਉਹ ਰਸਤਾ, ਜਦੋਂ ਤੁਸੀਂ ਕਾਮਯਾਬ ਹੋ ਜਾਂਦੇ ਹੋ ਨਾ, ਤੁਸੀਂ ਉਸ ਚੀਜ਼ ਨੂੰ ਪ੍ਰਾਪਤ ਕਰ ਲੈਂਦੇ ਹੋ, ਉਸ ਮੰਜ਼ਿਲ 'ਤੇ ਪਹੁੰਚ ਜਾਂਦੇ ਹੋ, ਤਾਂ ਫਿਰ ਉਹ ਰਸਤਾ ਮੈਟਰ ਨਹੀਂ ਕਰਦਾ। ਤਾਂ ਆਪਾਂ ਨੂੰ ਮੈਟਰ ਕੀ ਕਰਦਾ? ਉਹ ਮੰਜ਼ਿਲ, ਉਹ ਜਗ੍ਹਾ ਜਿੱਥੇ ਆਪਾਂ ਪਹੁੰਚਣਾ ਚਾਹੁੰਦੇ ਹਾਂ। ਅਤੇ ਜਦੋਂ ਆਪਾਂ ਉਹ ਜਗ੍ਹਾ 'ਤੇ ਪਹੁੰਚ ਜਾਂਦੇ ਹਾਂ ਨਾ, ਤਾਂ ਫਿਰ ਇਹੀ ਲੋਕ ਆਪਣੀ ਰਾਏ ਵੀ ਲੈਂਦੇ ਆ, ਇਹੀ ਲੋਕ ਆਪਾਂ ਨੂੰ ਚੰਗਾ ਵੀ ਕਹਿੰਦੇ ਆ, ਆਪਣੀ ਸ਼ਲਾਘਾ ਵੀ ਕਰਦੇ ਆ ਵੀ ਇਹ ਬੰਦੇ ਨੇ ਵੀ ਹਾਂ ਕੰਮ ਕੀਤਾ, ਇਹਨੇ ਆਪਣੀ ਮਿਹਨਤ ਦੇ ਬਲਬੂਤੇ 'ਤੇ ਇਹ ਬਣਿਆ, ਹੈ ਨਾ। ਅਤੇ ਵੀ ਸੋ ਇਹੀ ਲੋਕ ਬਾਅਦ 'ਚ ਆਪਣੀ ਤਾਰੀਫਾਂ ਵੀ ਕਰਦੇ ਨੇ। ਸੋ ਆਪਾਂ ਨੂੰ ਇਹਨਾਂ ਚੀਜ਼ਾਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ।
ਆਪਾਂ ਨੂੰ ਅਗਰ ਪਰਵਾਹ ਕਰਨੀ ਚਾਹੀਦੀ ਹੈ ਤਾਂ ਆਪਣੇ ਪਰਿਵਾਰ ਲਈ ਕੀ ਸਹੀ ਆ, ਕੀ ਗਲਤ ਆ, ਉਹਨਾਂ ਦੀ ਚੰਗੀ ਜ਼ਿੰਦਗੀ ਲਈ ਆਪਾਂ ਕੀ ਕਰ ਸਕਦੇ ਹਾਂ, ਉਹ ਆਪਾਂ ਨੂੰ ਕਰਨਾ ਚਾਹੀਦਾ। ਸ਼ਰਮ ਅਗਰ ਮਹਿਸੂਸ ਕਰਨੀ ਹੈ ਨਾ, ਸ਼ਰਮ ਬਹੁਤ ਕੰਮਾਂ 'ਚ ਮਹਿਸੂਸ ਕੀਤੀ ਜਾ ਸਕਦੀ ਆ ਕਿ ਆਪਾਂ ਨੂੰ ਨਸ਼ੇ ਪੱਤੇ ਨਹੀਂ ਕਰਨੇ ਚਾਹੀਦੇ। ਸ਼ਰਮ ਮਹਿਸੂਸ ਕਰਨੀ ਚਾਹੀਦੀ ਹੈ ਕਿ ਆਪਾਂ ਕੋਈ ਚੋਰੀ ਚਲਾਕੀ ਨਹੀਂ ਕਰਨੀ, ਕੋਈ ਆਪਾਂ ਗਲਤ ਕੰਮ ਨਹੀਂ ਕਰਨਾ ਜਿਹਦੇ ਨਾਲ ਆਪਣੇ ਪਰਿਵਾਰ ਦਾ ਸਿਰ ਝੁਕੇ। ਸੋ ਇਹਨਾਂ ਕੰਮਾਂ 'ਚ ਆਪਾਂ ਨੂੰ ਸ਼ਰਮ ਮਹਿਸੂਸ ਕਰਨੀ ਚਾਹੀਦੀ ਹੈ। ਬਾਕੀ ਕਿਰਤ ਕਰਨ ਦੇ ਵਿੱਚ ਆਪਾਂ ਨੂੰ ਕਦੇ ਵੀ ਸ਼ਰਮ ਮਹਿਸੂਸ ਨਹੀਂ ਕਰਨੀ ਚਾਹੀਦੀ। ਕਿਰਤ ਨੂੰ ਤਾਂ ਗੁਰੂ ਸਾਹਿਬ ਨੇ ਵੀ ਦਰਜਾ ਬਹੁਤ ਵੱਡਾ ਦਿੱਤਾ। ਸੋ ਕਿਰਤ ਕਰਨ 'ਚ ਕਦੇ ਵੀ ਸ਼ਰਮ ਮਹਿਸੂਸ ਨਾ ਕਰੋ। ਅਤੇ ਬਾਕੀ ਆਪਾਂ ਨੂੰ ਆਪਦੀ ਕਿਰਤ ਕਰਕੇ ਉਹਦੇ ਵਿੱਚੋਂ ਜਿੰਨਾ ਕਿ ਅਗਰ ਕਰ ਸਕੀਏ ਕਿਸੇ ਦੀ ਹੈਲਪ ਤਾਂ ਉਹ ਵੀ ਕਰਨੀ ਚਾਹੀਦੀ ਹੈ, ਉਹ ਵੀ ਜ਼ਰੂਰੀ ਹੈ, ਕਿਉਂਕਿ ਜ਼ਿੰਦਗੀ ਦਾ ਫਿਰ ਇੱਕ ਬੈਲੈਂਸ ਜਿਹਾ ਬਣਿਆ ਰਹਿੰਦਾ ਅਤੇ ਉਹਦੇ ਨਾਲ ਜਿਹੜੀ ਖੁਸ਼ੀ ਮਹਿਸੂਸ ਹੁੰਦੀ ਆ, ਉਹਦਾ ਜਿਹੜਾ ਆਪਾਂ ਕਹਿੰਦੇ ਨਾ ਵੀ ਇੱਕ ਆਨੰਦ ਹੀ ਵੱਖਰਾ, ਤਾਂ ਸੋ ਉਹ ਵੀ ਆਪਾਂ ਨੂੰ ਕਰਨਾ ਚਾਹੀਦਾ। ਬਾਕੀ ਇੱਕ ਚੀਜ਼ ਹੋਰ ਯਾਦ ਰੱਖਿਓ ਜੀ, ਜਿਵੇਂ ਆਰੀ ਨੂੰ ਇੱਕ ਪਾਸੇ ਦੰਦੇ ਹੁੰਦੇ ਆ, ਜਹਾਨ ਨੂੰ ਦੋਨੇ ਪਾਸੇ ਹੁੰਦੇ ਆ। ਜੇ ਆਪਾਂ ਚੰਗਾ ਖਾਵਾਂਗੇ, ਚੰਗਾ ਪਾਵਾਂਗੇ ਤਾਂ ਲੋਕ ਕਹਿਣਗੇ ਇਹਨਾਂ ਦੇ ਖਰਚੇ ਬਹੁਤ ਜ਼ਿਆਦਾ ਨੇ, ਇਹ ਤਾਂ ਐਂ ਖਰਚਾ ਕਰਦੇ ਨੇ, ਪਤਾ ਨਹੀਂ ਕਿੱਥੋਂ ਪੈਸਾ ਆਉਂਦਾ, ਇਹ ਵੋ, ਹੈ ਨਾ। ਜੇ ਆਪਾਂ ਮਾੜਾ ਪਾਵਾਂਗੇ, ਆਪਾਂ ਚੰਗਾ ਨਹੀਂ ਪਾਵਾਂਗੇ, ਕੰਜੂਸੀ ਕਰਾਂਗੇ, ਜਾਂ ਕੰਜੂਸੀ ਕਰਨੀ ਚਾਹੀਦੀ ਹੈ ਵੈਸੇ, ਘਰ ਕੰਜੂਸੀ ਨਹੀਂ ਚੱਲਦਾ, ਲੇਕਿਨ ਅਗਰ ਆਪਾਂ ਮੰਨ ਲਓ ਵੀ ਆਪਾਂ ਵੈਸੇ ਹੀ ਆਪਾਂ ਸੋਚਦੇ ਹਾਂ ਵੀ ਚਲੋ ਘਰੇ ਕੱਪੜੇ ਕੰਮ ਦੇ ਵਿੱਚ ਕਿਉਂ ਵਧੀਆ ਪਾਉਣੇ ਆਪਾਂ, ਕਿਉਂਕਿ ਕੰਮ ਦੇ ਵਿੱਚ ਹਮੇਸ਼ਾ ਆਪਾਂ ਪੁਰਾਣੇ ਜਾਂ ਫਟੇ ਪੁਰਾਣੇ ਕੱਪੜਿਆਂ ਨਾਲ ਵੀ ਕੰਮ ਕਰ ਲੈਂਦੇ ਹਾਂ, ਲੇਕਿਨ ਫਿਰ ਉਹ ਲੋਕ ਇਹ ਵੀ ਕਹਿੰਦੇ ਨੇ ਅੱਛਾ ਇਹ ਤਾਂ ਗਰੀਬ ਨੇ, ਇਹਨਾਂ ਕੋਲ ਤਾਂ ਕੁਛ ਪਾਉਣ ਕੱਢਣ ਪਾਉਣ ਨੂੰ ਕੁਛ ਨਹੀਂ ਹੈ। ਇਹ ਚੀਜ਼ਾਂ ਹੁੰਦੀਆਂ, ਸੁਣਦੇ ਹਾਂ ਆਪਾਂ, ਤੁਸੀਂ ਵੀ ਸੁਣੀਆਂ ਹੋਣਗੀਆਂ। ਪਰ ਫਿਰ ਦੇਖੋ ਤੁਸੀਂ ਸੋਚ ਕੇ ਦੇਖੋ ਵੀ ਉਹ ਲੋਕ ਦੋਨੋਂ ਪਾਸੇ ਹੀ ਆਪਾਂ ਨੂੰ ਤਾਨੇ ਮਿਹਣੇ ਸੁਣਾਉਣਾ ਜਾਂ ਆਪਣਾ ਮਜ਼ਾਕ ਬਣਾਉਣਾ, ਸੋ ਫਿਰ ਆਪਾਂ ਪਰਵਾਹ ਕਿਉਂ ਕਰੀਏ? ਜੇ ਹੁਣ ਮੰਨ ਲਓ 800 ਲੋਕ ਨੇ, 800 ਲੋਕਾਂ ਦੇ ਵਿੱਚੋਂ 80 ਕੁ ਲੋਕ ਇੱਦਾਂ ਦੇ ਹੁੰਦੇ ਹੀ ਨੇ ਜਿਹੜਾ ਕਿ ਆਪਣਾ ਮਤਲਬ ਕਿ ਮਜ਼ਾਕ ਬਣਾਉਂਦੇ ਨੇ ਜਾਂ ਆਪਾਂ ਨੂੰ ਆਪਣੀਆਂ ਲੱਤਾਂ ਖਿੱਚਦੇ ਨੇ, ਜਾਂ ਆਪਾਂ ਕੋਈ ਕੰਮ ਸ਼ੁਰੂ ਕਰਦੇ ਹਾਂ ਆਪਾਂ ਨੂੰ ਕਹਿੰਦੇ ਨੇ ਕਿ ਇਹ ਤੂੰ ਕੀ ਕਰ ਰਿਹਾ ਜਾਂ ਇਹ ਤੈਨੂੰ ਸ਼ੋਭਾ ਨਹੀਂ ਦਿੰਦਾ, ਜਾਂ ਤੂੰ ਇਹ ਤਾਂ ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਇੱਦਾਂ ਦੇ ਕੰਮ ਕਰ ਰਿਹਾ। ਇਹ ਚੀਜ਼ਾਂ ਹੁੰਦੀਆਂ ਆਮ ਹੈ ਜੀ ਆਪਣੀ ਜ਼ਿੰਦਗੀ ਦੇ ਵਿੱਚ ਹੋਣੀਆਂ। ਸੋ ਆਪਾਂ ਨੂੰ ਇਹਨਾਂ ਦੀ ਪਰਵਾਹ ਕਰੇ ਬਿਨਾਂ ਆਪਦੀ ਜ਼ਿੰਦਗੀ 'ਤੇ ਹਮੇਸ਼ਾ ਟੀਚਾ ਇੱਕ ਬਣਾ ਲੈਣਾ ਚਾਹੀਦਾ, ਆਪਣਾ ਇੱਕ ਏਮ, ਇੱਕ ਮਕਸਦ ਹੋਣਾ ਚਾਹੀਦਾ ਜ਼ਿੰਦਗੀ ਦੇ ਵਿੱਚ, ਅਤੇ ਆਪਾਂ ਨੂੰ ਉਸ ਮਕਸਦ ਵੱਲ ਧਿਆਨ ਦੇਣਾ ਚਾਹੀਦਾ, ਆਪਦੇ ਕੰਮ ਵੱਲ ਧਿਆਨ ਦੇਣਾ ਚਾਹੀਦਾ, ਆਪਦੀ ਜ਼ਿੰਦਗੀ ਦੀ ਜਿਹੜੀ ਲੜਾਈ ਆਪਾਂ ਨੂੰ ਜਾਰੀ ਰੱਖਣੀ ਚਾਹੀਦੀ ਆ। ਅਤੇ ਇੱਕ ਮੇਰੇ ਦਾਦਾ ਜੀ ਹਮੇਸ਼ਾ ਇੱਕ ਗੱਲ ਕਹਿੰਦੇ ਹੁੰਦੇ ਸੀ, ਮੈਂ ਤੁਹਾਡੇ ਨਾਲ ਉਹ ਵੀ ਸ਼ੇਅਰ ਕਰਦੀ ਹਾਂ। ਉਹ ਕਹਿੰਦੇ ਹੁੰਦੇ ਸੀ ਕਿ ਹਰਪ੍ਰੀਤ, ਕਿ ਨਾ ਇੱਕ ਬੰਦਾ ਗਲੀ ਦੇ ਵਿੱਚੋਂ ਰੋਜ਼ ਗੁਜ਼ਰਦਾ ਸੀਗਾ, ਉੱਥੇ ਕੁੱਤਾ ਬੈਠਾ ਹੁੰਦਾ ਸੀ। ਉਹ ਰੋਜ਼ ਉਹਨੂੰ ਕੁੱਤਾ ਭੌਂਕਦਾ ਉਸ ਬੰਦੇ ਨੂੰ, ਉਹ ਬੰਦਾ ਰੋਜ਼ ਪੱਥਰ ਚੱਕ ਕੇ ਉਸਨੂੰ ਮਾਰਨ ਲਈ ਉਹ ਕਰਦਾ, ਉਹ ਕੁੱਤਾ ਹੋਰ ਜ਼ਿਆਦਾ ਉਹਨੂੰ ਵੱਢਦਾ, ਹੋਰ ਜ਼ਿਆਦਾ ਭੌਂਕਦਾ। ਇੱਕ ਹਫ਼ਤਾ ਇੱਦਾਂ ਹੀ ਗੁਜ਼ਰਦਾ ਗਿਆ। ਇੱਕ ਹਫ਼ਤੇ ਬਾਅਦ ਉਹ ਬੰਦੇ ਨੇ ਪੱਥਰ ਚੱਕਣਾ ਬੰਦ ਕਰਤਾ ਕਿ ਇਹ ਤਾਂ ਰੋਜ਼ ਹੀ ਖੜ੍ਹਾ ਹੈ, ਭੌਂਕੀ ਜਾਂਦਾ, ਵੱਢਦਾ ਤਾਂ ਹੈ ਨਹੀਂ। ਚਲੋ ਉਹ ਚੁੱਪ ਕਰਕੇ ਲੰਘਣ ਲੱਗ ਗਿਆ। ਇੱਕ ਹਫ਼ਤਾ ਫਿਰ ਉਹ ਕੁੱਤਾ ਭੌਂਕਿਆ, ਉਸ ਤੋਂ ਬਾਅਦ ਇੱਕ ਹਫ਼ਤੇ ਬਾਅਦ ਕੁੱਤਾ ਵੀ ਭੌਂਕਣਾ ਬੰਦ ਕਰਤਾ। ਕਿਉਂ? ਕਿਉਂਕਿ ਉਹਨੂੰ ਰਿਸਪੋਂਸ ਦੇਣਾ ਮੂਹਰੋਂ ਬੰਦ ਕਰਤਾ, ਉਹ ਇਗਨੋਰ ਕਰਕੇ ਨਿਕਲਣ ਲੱਗ ਗਿਆ।
ਅਤੇ ਇਸ ਤਰ੍ਹਾਂ ਇੱਕ ਤੁਸੀਂ ਵੀ ਦੇਖਿਆ ਹੋਣਾ ਕਦੇ ਨਾ ਕਦੇ ਪਹਿਲਾਂ, ਅੱਜ ਕੱਲ੍ਹ ਤਾਂ ਨਹੀਂ ਹੈ, ਪਿੰਡਾਂ ਦੇ ਵਿੱਚ ਅੱਗੇ ਹਾਥੀ ਆਉਂਦੇ ਹੁੰਦੇ ਸੀ ਅਤੇ ਨਾਲ ਉਹਦੇ ਭਗਵੇਂ ਕੱਪੜਿਆਂ ਦੇ ਵਿੱਚ ਕੁਛ ਜਿਵੇਂ ਸਾਧੂ ਸੰਤ ਜਿਹੜੇ ਹੁੰਦੇ ਸੀਗੇ ਨਾਲ, ਅਤੇ ਉਹ ਘਰ ਘਰ ਖੈਰ ਮੰਗਦੇ ਹੁੰਦੇ ਸੀ। ਅੱਜ ਕੱਲ੍ਹ ਤਾਂ ਉਹ ਹੈ ਨਹੀਂ ਉਹ ਚੀਜ਼। ਅਤੇ ਉਹ ਨਾ ਮਤਲਬ ਕਿ ਉਦੋਂ ਫਿਰ ਇਹ ਹੁੰਦਾ ਸੀ, ਉਹਦੇ ਪਿੱਛੇ ਕੁੱਤੇ ਬਹੁਤ ਲੱਗੇ ਹੁੰਦੇ ਸੀ। ਤੁਸੀਂ ਦੇਖਿਆ ਹੋਣਾ ਜਾਂ ਆਪਦੀ ਅੱਖੀਂ ਚੀਜ਼ ਦੇਖੀ ਹੋਣੀ ਆ ਕਿ ਹਾਥੀ ਜਿਹੜਾ ਸੀ ਉਹ ਆਪਦੀ ਚਾਲ ਚੱਲਦਾ ਰਹਿੰਦਾ ਸੀ, ਉਹ ਕਦੇ ਰੁਕਦਾ ਨਹੀਂ ਸੀ, ਉਹ ਕਦੇ ਉਹਨਾਂ ਨੂੰ ਰਿਸਪੋਂਸ ਨਹੀਂ ਸੀ ਅੱਗੋਂ ਕਰਦਾ, ਉਹਨਾਂ ਨੂੰ ਮਾਰਨ ਨਹੀਂ ਸੀ ਪੈਂਦਾ, ਉਹ ਆਪਣਾ ਹੌਲੀ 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 ਆਪਦੀ ਚਾਲ ਚੱਲਦੇ ਜਾਂਦਾ ਸੀ ਅਤੇ ਜਿਹੜੇ ਕੁੱਤੇ ਸੀ ਉਹ ਬਸ ਪਿੱਛੇ ਪਿੱਛੇ ਭੌਂਕਦੇ ਜਾਂਦੇ ਸੀ। ਸੋ ਇਹੀ ਜ਼ਿੰਦਗੀ ਦੇ ਵਿੱਚ ਆਪਾਂ ਨੂੰ ਟੀਚਾ ਰੱਖਣਾ ਚਾਹੀਦਾ ਕਿ ਆਪਾਂ ਜੇ ਲੋਕਾਂ ਦੀ ਪਰਵਾਹ ਆਪਾਂ ਕਰਦੇ ਜਾਵਾਂਗੇ ਨਾ, ਤਾਂ ਆਪਾਂ ਜ਼ਿੰਦਗੀ ਵਿੱਚ ਕਦੇ ਕਾਮਯਾਬ ਨਹੀਂ ਹੋ ਪਾਵਾਂਗੇ। ਇੱਕੋ ਜਗ੍ਹਾ ਆਪਾਂ ਖੜ੍ਹੇ ਰਵਾਂਗੇ, ਆਪਣਾ ਜ਼ਿੰਦਗੀ ਦੇ ਵਿੱਚ ਕੁਛ ਆਪਾਂ ਕਰ ਹੀ ਨਹੀਂ ਪਾਵਾਂਗੇ, ਸਿਰਫ ਇਸੇ ਡਰ ਕਰਕੇ ਕਿ ਲੋਕ ਕੀ ਕਹਿਣਗੇ, ਲੋਕ ਕੀ ਸੋਚਣਗੇ, ਲੋਕ ਸਾਡੇ ਬਾਰੇ ਕੀ ਕਹਿਣਗੇ। ਅਤੇ ਸ਼ਰਮ ਅਗਰ ਮਹਿਸੂਸ ਕਰਨੀ ਹੈ ਨਾ ਕੰਮ ਦੀ, ਕਦੇ ਸ਼ਰਮ ਮਹਿਸੂਸ ਨਾ ਕਰੋ। ਸ਼ਰਮ ਮਹਿਸੂਸ ਕਰਨੀ ਹੈ ਤਾਂ ਮਾੜਿਆਂ ਕੰਮਾਂ ਦੀ ਕਰੋ, ਸ਼ਰਮ ਮਹਿਸੂਸ ਕਰਨੀ ਹੈ ਨਸ਼ੇ ਪੱਤੇ ਕਰਨ ਦੀ ਕਰੋ, ਸ਼ਰਮ ਮਹਿਸੂਸ ਕਰਨੀ ਹੈ ਤਾਂ ਚੋਰੀ ਵਗੈਰਾ ਕਰਨ ਦੀ ਕਰੋ, ਡਾਕਿਆਂ ਦੀ ਕਰੋ, ਬਾਕੀ ਕਿਰਤ ਦੀ ਕਦੇ ਸ਼ਰਮ ਨਾ ਕਰੋ। ਹਮੇਸ਼ਾ ਆਪਦੀ ਕਿਰਤ ਹੀ ਕਰਨੀ ਚਾਹੀਦੀ ਹੈ, ਕਿਰਤ ਦਾ ਖਾਣਾ ਚਾਹੀਦਾ। ਕਿਉਂਕਿ ਵੀ ਹੋ ਸਕਦਾ ਜੀ ਕੋਈ ਕਹਿੰਦੇ ਹੁੰਦੇ ਨਾ ਵੀ ਕੋਈ ਲੁੱਟ ਖੋਹ ਕਰਕੇ ਜਾਂ ਆਪਾਂ ਕਹਿੰਦੇ ਹਾਂ ਵੀ ਬਹੁਤ ਛੇਤੀ ਦੋ ਨੰਬਰ ਦਾ ਪੈਸਾ ਛੇਤੀ ਬਹੁਤ ਜਲਦੀ ਬਣ ਜਾਂਦਾ ਉਹ, ਪਰ ਉਹ ਉਹਨਾਂ ਉਹਦਾ ਕਹਿੰਦੇ ਹੁੰਦੇ ਆਨੰਦ ਜਾਂ ਉਨੀ ਖੁਸ਼ੀ ਮਹਿਸੂਸ ਨਹੀਂ ਹੁੰਦੀ। ਲੇਕਿਨ ਜਿਹੜੀ ਆਪਾਂ ਆਪਦੀ ਕਿਰਤ ਕਰਕੇ ਜੋ ਚੀਜ਼ ਬਣਾਉਂਦੇ ਹਾਂ, ਚਾਹੇ ਫਿਰ ਉਹਦੇ ਕਿਰਤ ਦੇ ਬਦਲੇ ਆਪਾਂ ਛੋਟੀ ਜਿਹੀ ਚੀਜ਼ ਹੀ ਕਿਉਂ ਨਾ ਬਣਾਈਏ, ਉਹਦੀ ਖੁਸ਼ੀ ਅਲੱਗ ਮਹਿਸੂਸ ਹੁੰਦੀ ਹੈ, ਉਹਦਾ ਸਵਾਦ ਜਿਹੜਾ ਹੁੰਦਾ ਜਿੱਤ ਦਾ। ਇੱਕ ਚੀਜ਼ ਹਮੇਸ਼ਾ ਯਾਦ ਰੱਖਿਓ ਜੀ, ਜਿਵੇਂ ਕ੍ਰਿਕਟ ਜਾਂ ਵਾਲੀਬਾਲ ਜਾਂ ਫੁੱਟਬਾਲ ਜਾਂ ਕਿਸੇ ਵੀ ਖੇਡ ਦਾ ਕੋਈ ਮੈਚ ਹੁੰਦਾ, ਉਹਦੇ ਵਿੱਚ ਟਰੋਫੀ ਜਿਹੜੀ ਹੁੰਦੀ ਹੈ, ਇਨਾਮ ਇੱਕੋ ਹੀ ਹੁੰਦਾ, ਇੱਕ ਟੀਮ ਨੂੰ ਹੀ ਮਿਲਣਾ ਹੁੰਦਾ, ਦੋਨਾਂ ਟੀਮਾਂ ਨੂੰ ਨਹੀਂ ਮਿਲਦਾ। ਸੋ ਜਿੱਤ ਦਾ ਜਿਹੜਾ ਅਸਲੀ ਸਵਾਦ ਹੈ ਜਾਂ ਅਸਲੀ ਜਿਹੜਾ ਆਪਾਂ ਕਹਿੰਦੇ ਹਾਂ ਨਾ ਮਤਲਬ ਹੈ, ਉਹ ਹਾਰਨ ਵਾਲਾ ਜ਼ਿਆਦਾ ਬਿਹਤਰ ਸਮਝਦਾ ਹੁੰਦਾ। ਜਿੱਤਣ ਵਾਲਾ ਤੁਹਾਨੂੰ ਉਨੀ ਚੰਗੀ ਤਰ੍ਹਾਂ ਨਹੀਂ ਸਮਝਾ ਸਕਦਾ ਜਿੱਤ ਦਾ ਮਤਲਬ, ਇੱਕ ਹਾਰਨ ਵਾਲਾ ਤੁਹਾਨੂੰ ਬਿਹਤਰ ਸਮਝਾ ਸਕਦਾ। ਸੋ ਜ਼ਿੰਦਗੀ ਦੇ ਵਿੱਚ ਜਦੋਂ ਵੀ ਆਪਾਂ ਹਾਰ ਮੰਨੀਏ ਜੀ, ਤਾਂ ਕਦੇ ਆਪਾਂ ਨੂੰ ਹਾਰ ਕੇ ਬੈਠਣਾ ਨਹੀਂ ਚਾਹੀਦਾ। ਆਪਦੀ ਜ਼ਿੰਦਗੀ ਦੇ ਜਿਹੜੇ ਸੰਘਰਸ਼ ਆਪਾਂ ਨੂੰ ਜਾਰੀ ਰੱਖਣੇ ਚਾਹੀਦੇ ਆ, ਆਪਾਂ ਨੂੰ ਉਹ ਲੜਾਈ ਜਾਰੀ ਰੱਖਣੀ ਚਾਹੀਦੀ ਆ। ਆਪਾਂ ਨੂੰ ਆਪਦੀ ਜ਼ਿੰਦਗੀ ਦੇ ਜਿਹੜੇ ਕਿ ਨਾ ਇੱਕ ਮਕਸਦ ਬਣਾ ਕੇ ਚੱਲਣਾ, ਜ਼ਿੰਦਗੀ ਹੈ ਹੀ ਸੰਘਰਸ਼ ਦਾ ਨਾਮ। ਜ਼ਿੰਦਗੀ ਦੇ ਵਿੱਚ ਕਦੇ ਵੀ ਆਪਣੇ ਸੰਘਰਸ਼ ਖਤਮ ਨਹੀਂ ਹੁੰਦੇ, ਇੱਕ ਖਤਮ ਹੁੰਦਾ ਦੂਸਰਾ ਸ਼ੁਰੂ ਹੋ ਜਾਂਦਾ। ਸੋ ਜ਼ਿੰਦਗੀ ਸੰਘਰਸ਼ 'ਤੇ ਹੀ ਟਿਕੀ ਹੈ, ਸੰਘਰਸ਼ ਦਾ ਨਾਮ ਹੀ ਜ਼ਿੰਦਗੀ ਹੈ। ਸੋ ਸਾਨੂੰ ਖੁਸ਼ੀ ਨਾਲ, ਖੁਸ਼ ਦਿਲ ਹੋ ਕੇ, ਵਿਸ਼ਵਾਸ ਰੱਖ ਕੇ, ਆਤਮ ਵਿਸ਼ਵਾਸ ਰੱਖ ਕੇ, ਪੂਰੇ ਜ਼ੋਰ ਜੋਸ਼ ਦੇ ਨਾਲ, ਆਪਣੇ ਪਰਿਵਾਰ ਦੇ ਸਾਥ ਦੇ ਨਾਲ ਹਮੇਸ਼ਾ ਆਪਣੀ ਜ਼ਿੰਦਗੀ ਦੀ ਲੜਾਈ ਲੜਦੇ ਰਹਿਣਾ ਚਾਹੀਦਾ। ਕਦੇ ਹਾਰ ਨਹੀਂ ਮੰਨਣੀ ਚਾਹੀਦੀ, ਕਦੇ ਕੋਈ ਗਲਤ ਸਟੈਪ ਨਹੀਂ ਆਪਾਂ ਨੂੰ ਲੈਣਾ ਚਾਹੀਦਾ, ਕਦੇ ਗਲਤ ਆਪਣੇ ਦਿਮਾਗ 'ਚ ਖਿਆਲ ਨਹੀਂ ਆਉਣਾ ਦੇਣਾ ਚਾਹੀਦਾ। ਅਗਰ ਕਦੇ ਇੱਦਾਂ ਹੁੰਦਾ ਵੀ ਹੈ ਤਾਂ ਬਹੁਤ ਸਾਰੀਆਂ YouTube 'ਤੇ ਵੀਡੀਓ ਮਿਲ ਜਾਂਦੀਆਂ ਜੀ ਮੋਟੀਵੇਸ਼ਨਲ, ਉਹ ਵੀਡੀਓ ਦੇਖਣੀਆਂ ਚਾਹੀਦੀਆਂ, ਮੋਟੀਵੇਸ਼ਨਲ Song, motivational ਜਿਹੜੀਆਂ ਕਿਤਾਬਾਂ ਆਪਾਂ ਨੂੰ ਪੜ੍ਹਨੀਆਂ ਚਾਹੀਦੀਆਂ। ਉਹਦੇ ਨਾਲ ਜਿਹੜਾ ਆਪਣਾ ਹੌਸਲਾ ਟੁੱਟ ਵੀ ਜਾਂਦਾ ਜਾਂ ਆਪਣਾ ਆਪਾਂ ਕਹਿੰਦੇ ਕਦੇ ਕਦੇ ਹੁੰਦਾ ਜੀ, ਸਭ ਨਾਲ ਹੁੰਦਾ, ਮੇਰੇ ਨਾਲ ਵੀ ਕਈ ਵਾਰੀ ਹੁੰਦਾ, ਤਾਂ ਫਿਰ ਉਹ ਹੌਸਲਾ ਦੁਬਾਰਾ ਆਪਣੇ ਜੋਸ਼ ਦੁਬਾਰਾ ਆਪਣੇ 'ਚੋਂ ਭਰ ਜਾਂਦਾ, ਕਿਉਂਕਿ ਫਿਰ ਜਦੋਂ ਆਪਾਂ ਨੂੰ ਹਿੰਮਤ ਦੁਬਾਰਾ ਜੁੜ ਜਾਂਦੀ ਹੈ। ਸੋ ਕਦੇ ਵੀ ਜ਼ਿੰਦਗੀ 'ਚ ਕਦੇ ਜੀ ਹਾਰ ਨਹੀਂ ਮੰਨਣੀ ਚਾਹੀਦੀ। ਬਾਕੀ ਜੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਵੀਡੀਓ ਸ਼ੇਅਰ ਵੀ ਜ਼ਰੂਰ ਕਰਿਓ ਤੇ ਸਪੋਰਟ ਜ਼ਰੂਰ ਕਰਿਆ ਕਰੋ ਜੀ। ਵੀਡੀਓ ਨੂੰ ਪੂਰਾ ਦੇਖਿਆ ਕਰੋ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਿਉਂਕਿ ਸਾਨੂੰ ਵੀ ਤੁਹਾਡੇ ਸਪੋਰਟ ਦੀ ਜ਼ਰੂਰਤ ਹੈ। ਬਾਕੀ ਚਲੋ ਜੀ, ਮਿਲਦੇ ਹਾਂ ਹੁਣ ਅਗਲੀ ਵੀਡੀਓ ਵਿੱਚ। ਵੀਡੀਓ ਦਾ ਕਰਦੇ ਐਂਡ। ਚਲੋ ਜੀ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।